ਵਾਕਿਆ ਵੀ ਕਿਆ ਬੜਾ ਸੋਹਣਾ ਲੱਗਦਾ।
ਕਰੋ ਚੈੱਕ ਮਕਾਈ। ਆ ਗਏ ਡੂਢ ਕਿਲੋ ਪਕੌੜਾ। ਲੰਘਾ ਪਾਣੀ ਨਾਲ ਲੰਘਾ ਹੋਣੇ।
ਤੇਰੀ ਸ਼ਕਲ ਹੀ ਓਦਾਂ ਨਹੀਂ, ਮੈਂ ਕੀ ਕਰਦਾ, ਉਹ ਵੀ ਨੀ ਮਾੜੀ ਬਣ ਗਈ।
ਤੇਰੀ ਨਹੀਂ, ਤੇਰੀ ਸ਼ਕਲ ਭੈੜੀ ਆ।
ਨਹੀਂ ਤੁਰ ਪੈਣਾ ਜੀ।
ਇਹਨੂੰ ਇਹ ਮੈਂ ਬਹਿ ਕੇ ਵੀਡੀਓ ਬਣਾਉਂਗਾ ਤੇ
ਅੱਛਾ,
ਹਾਂ, ਵੀਡੀਓ ਮੈਂ ਕਹਿੰਦਾ
ਮੈਂ ਗੁੱਸਾ ਕਰ ਲੈਣਾ ਹੀ।
ਭਰਾ ਯਾਰ ਮੇਰੀ।
ਉਹ ਕਾਲਾ ਝੂਠ ਹੀ ਮਾਰੀ ਜਾਂਦੇ ਆ। ਕਿਉਂ ਵੀਰ ਲਾਇਆ ਸੀ ਸ਼ਾਮੇ ਹੀ। ਹੂੰ ਹੂੰ ਲੰਗਰੋਂ ਲੰਗਰ ਹੀ ਲੱਗਾ ਜੀ ਹੁਣ ਬਈ ਅੱਡੋ ਆ ਵੀ ਅੱਡੋ ਹੋ ਗਈ ਆ ਵਲੌਗ ਦੀ ਸ਼ੁਰੂਆਤ। ਬੱਕੇ ਨਹੀਂ ਆਣ ਵੜੇ ਹੁਣ ਤੋਂ ਹੀ, ਹੁਣ ਤੋਂ ਹੀ ਹੈਂ।
ਆਉਣਾ ਹੀ ਆ ਸੱਦਣਾ ਸੱਦਣਾ ਫਿਰ ਜਾ ਕੇ ਤੂੰ।
ਆ ਹੀ ਗਿਆ ਵੱਡੇ ਟਾਈਮ ਨਾਲ ਮਾਰਿਆ ਮੋਰਚਾ।
ਮੈਂ ਦੁੱਧ ਪਾਉਂਦੇ ਮੈਂ ਕਿਹਾ ਚੱਲ ਜੀਏ ਘਰੇ ਜਾਈ ਕਰਨਾ।
ਅੱਛਾ, ਨਹੀਂ ਤੇ ਹੁਣੇ ਵਿਹਲੇ ਹੋਏ ਜੀ।
ਹੁਣੇ ਦੁੱਧ ਤੇ ਆਏ ਜੀ, ਬੜਾ ਟਾਈਮ ਲਾਤਾ ਇਹ, ਸਾਢੇ ਸੱਤ ਕਰਦੇ ਜੀ।
ਹੂੰ ਅੱਜ ਗਏ ਲੇਟ ਹੀ ਛੇ ਵਜੇ।
ਚਾਰ ਨਹੀਂ।
ਜਦੋਂ ਪੱਠਾ ਡੱਕਾ ਪਾ ਕੇ ਤੇ ਗਏ ਜੀ ਆ ਸਾਡੇ ਇੱਥੇ ਇੱਕ ਅੱਜ ਵਿਸਾਖੀ ਇੱਕ ਸੰਗਰਾਂਦ ਆ, ਮੇਲਾ ਹੁੰਦਾ ਤੇ ਸਾਡਾ ਇਰਾਦਾ ਵੀ ਚਲੋ ਦਰਸ਼ਨ ਕਰਕੇ ਆਉਣੇ ਆ। ਟਰੈਕਟਰ ਖੜਦੇ ਆ, ਬਾਕੀ ਗਏ ਆ ਹਰਮੀਤ ਨੂੰ ਟਰੈਕਟਰ ਟਰੂਕਟਰ ਧਵਾਉਣ ਦੇ ਆਪਾਂ ਉਹਨਾਂ ਜਿਹੜਾ ਇਸ਼ਨਾਨ ਪਾਣੀ ਕਰਕੇ ਉਹਨਾਂ ਦੇ ਆਉਣਾ ਰੈਡੀ ਰੂਡੀ ਹੁੰਦੇ ਨਾਲ ਉਹਨਾਂ ਨੂੰ ਮੁੜ ਕੇ ਕਵਾਂਗੇ ਤੁਸੀਂ ਨਹਾ ਧੋ ਲਓ, ਗਾੜੀ ਮਿਲਦੇ ਹਾਂ। ਅੱਜ ਲੰਗਰਾਂ ਦੇ ਨਾਲੇ ਦਰਸ਼ਨ ਕਰਦੇ ਆਪਾਂ ਗਏ ਯਾਰ ਬਾਬਾ ਦੇ ਚਾਲੇ ਮੇਲੇ ਨੂੰ। ਹੁਣ ਇੱਕ ਰਾਹ ਆਉਣਾ ਲੰਗਰ ਤੇ ਛਕਦੇ ਆ, ਫਿਰ ਦਰਸ਼ਨ ਕਰਕੇ ਤੇ ਘਰੋਂ ਘਰੀ। ਲੱਗਾ ਹੁੰਦਿਆ ਮਾਰ ਚਾਲ ਉੱਠ ਗਿਆ ਇੱਧਰ
ਬੜੇ ਵਕਤ ਵਾਲੇ ਤੋਂ ਫੜੇ
ਰਾਈਡਰ
ਝੋਟਾ ਜਿਹਾ ਉੱਠਦਾ ਨਾਲ ਲਵੇ।
ਸਾਰੇ ਹਿਸਾਬ ਨਾਲ ਬਾਹਰ ਬੋਰੀ ਚਲ ਗਏ। ਮੈਂ ਸਟਰੀਕ ਪਾਈ, ਸਾਡੇ ਭਰਾ ਦਾ ਇੱਕ ਦਾ ਜੱਗੀ ਦਾ ਫੋਨ ਆਇਆ, ਮੈਨੂੰ ਨੀ ਦੱਸਿਆ। ਮੈਂ ਅਸੀਂ ਭਾਊ ਜੀ ਛੇਤੀ ਆਉਣਾ ਨਾ, ਤੁਸੀਂ ਥੋੜਾ ਟਾਈਮ ਲਾ ਦਿੰਦੇ। ਸਾਡੇ ਜਿੰਨੇ ਯਾਰ ਬੇਲੀ ਜਿੰਦ ਹੋਣੀ, ਗਿੰਦਰ, ਸੰਦੀਪ, ਕੇਰਾ ਚਲੋ ਹੈਗਾ ਉਹ ਠੀਕ ਨਹੀਂ ਆ, ਜਿਹੜਾ ਮਗਰਾਦਾਂ ਦੇ ਉਹ ਵੀ ਨਾਲ ਬੈਠੇ ਹੋਣੇ। ਚਲੋ ਬਾਬਾ ਸੁੱਖ ਰੱਖੇ, ਕਮਾਈ ਕਰਨ ਗਏ, ਕਮਾਈ ਕਰੋ ਅਗਲੀ ਵਾਰ ਤੇ ਨਹੀਂ।
ਹੈਲੋ, ਓਏ ਉਹ ਵੀ ਨੰਬਰ ਮੰਮਾ ਤੇ ਰੀਚਾਰਜ ਨਹੀਂ ਕਰਾਇਆ, ਨੰਬਰ ਬੰਦ ਆਉਂਦਿਆ।
ਆਈ ਪਿਆ ਹੀ ਵਕਤ ਵਕਤ ਪਿਆ ਹੀ ਇੱਧਰ,
ਮੇਰੀ ਗੱਲ ਸੁਣ ਇੱਕ ਮਿੰਟ, ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ।
ਗੱਲ ਨਹੀਂ ਸੁਣੀ ਜਾਂਦੀ ਹੁਣ।
ਡੈਡੀ ਨੂੰ ਨਾਲ ਲੈ ਤੇ।
ਲੰਗਰੋਂ ਲੰਗਰ ਹੀ ਲੱਗਾ ਜੇ ਹੁਣ। ਚਾਵਲਾਂ ਇੱਥੇ ਲਾ ਲਓ ਭਾਵੇਂ। ਉਹ ਕੁਲਚੇ ਕੁਲਚੇ ਚਟਨੀ ਲਿਆ ਦੋ ਮੈਂ ਲਿਆ ਪਾ ਦੀ ਆ ਵੀ ਸਾਹ ਗਰਮ ਜੇ ਲਿਆ। ਆਹੋ ਜਦੋਂ ਅਸੀਂ ਤਾਂ ਉਥੋਂ ਤੁਰੇ ਵਾਵਾ ਜਿਹਾ ਤੇ ਭੀੜ ਬੜੀ, ਵਲੌਗ ਬਣਾਉਣਾ ਹੁਣ ਹੀ ਸ਼ੁਰੂ ਕੀਤਾ ਅੱਜ।
ਠੰਡੇ ਠੰਡੇ ਪੂਰੇ ਚੱਲੇ ਜੇ ਕਰ ਆਹ ਲਈ ਸੜਕ ਤੇ ਵਿਕਿਆ। ਜਦੋਂ ਮੈਂ ਪੜ੍ਹਦਾ ਨਾ ਹਾਂ, ਅਸੀਂ ਸ਼ੂਟਿੰਗ ਹੁੰਦੀ ਸੀ ਪਿੰਡ ਗੁਰੂਆ, ਰੋਜ਼ ਹੀ ਸਕੂਲੋਂ ਭੱਜ ਗਏ। ਜਦੋਂ ਮੈਂ ਵਿਖਾਉਣਾ ਜੇ ਉਹ ਗਲੀ ਜੀ ਚ ਗਏ ਨਾ ਆਪਾਂ, ਹੋਰ ਮਾਹੌਲ ਹੁੰਦਾ ਜਿੱਥੇ ਸਾਹਿਬ ਆਈ ਗੱਲ। ਬੜੇ ਵਕਤਾਂ ਨਾਲ ਲੱਗਾ ਇਹ ਟਰੈਕਟਰ ਮਸਾਂ ਹੀ। ਕਿਉਂ ਬੌਸ? ਚਲੋ ਵੀ ਹੁਣ ਵੇਖੋ, ਗਲੀ ਦਾ ਧਿਆਨ ਰੱਖਿਓ ਕਿੱਥੇ ਲਾਇਆ, ਇਹ ਨਾ ਲੱਭੇ ਹੀ ਨਾ। ਲਾਇਆ ਸੀ ਸ਼ਾਮੇ ਹੀ ਆ। ਹੂੰ ਹੂੰ ਕੰਮ ਪੂਰਾ ਭੀੜੋ ਭੀੜੀ ਹੋਇਆ ਪਿਆ ਜੀ। ਕਰ ਗਿਆ ਦਰਸ਼ਨ, ਛਕ ਕੇ ਲੰਗਰ ਤੇ ਪਾ ਦੇ ਚੱਲਦੇ ਹੁਣ ਪਿੰਡ ਨੂੰ।
ਉਹ ਦੇਖਿਆ
ਕੀ ਡਿੱਗਾ? ਹੁਣ ਗਲੀਆਂ ਥਾਣੀ ਕੱਢ ਲੈਨੇ ਐ ਦੀ ਭੀੜ ਘੱਟ ਦੇ, ਜ਼ਿਆਦਾ ਟਾਈਮ ਲੱਗ ਜਾਣਾ ਫਿਰ। ਆਈ ਗੱਲ ਹੋਈ ਕਿ ਉਹਦੀ ਦਲਜੀਤ ਦੀ ਤੇ ਨਿਮਰਤ ਖੈਰਾ ਦੀ ਆ ਇੱਥੇ
ਕਿੱਥੇ ਵਾ? ਆ ਜਗ੍ਹਾ ਤੇ।
ਇੱਥੇ ਸਟੇਜ ਬਣਾਈ ਇਹਨਾਂ ਇਹ ਇੱਥੇ ਖਲੋ ਗਏ, ਇੱਕ ਸਟੇਜ ਅੰਦਰ ਬਣਾਈ ਆ। ਸਾਰਾ ਸਫਾਈ ਕੀਤੀ ਸੀ ਤੇ ਉਹਨਾਂ ਨੇ ਇਹਦੇ ਆ ਇੱਧਰ ਜਿਹੜੀ ਹਵੇਲੀ, ਇੱਥੇ ਉਹਨਾਂ ਰੋਟੀ ਪਾਣੀ ਪੱਕਦਾ। ਇੱਥੇ ਇੱਥੇ ਹੁੰਦਾ ਉਹਨਾਂ ਦਾ ਰੋਟੀ ਪਾਣੀ। ਹੁਣ ਤੇ ਬੂਹਾ ਵੱਜਾ ਨਾ। ਇੱਥੇ ਗਿੱਪੀ ਗਰੇਵਾਲ ਦੀ ਵੀ ਇੱਥੇ ਹੋਈ ਆ। ਇੱਥੇ ਗਲੀ ਜੀ ਐਨੂੰ ਆ ਸਿੱਧਾ ਜਾ ਗਿਆ।
ਕਿਹੜੀ ਫਿਲਮ ਦੀ? ਨਹੀਂ, ਕਿਹੜੀ ਫਿਲਮ?
ਗਿੱਪੀ ਗਰੇਵਾਲ ਦੀ ਜਿਹੜੀ ਉਹ ਫਿਲਮ ਉਹ ਹੋਈ ਇੱਥੇ।
ਆਹੋ ਆਹੋ, ਇਹ ਚੰਡੀਗੜ੍ਹ ਅੰਮ੍ਰਿਤਸਰ।
ਆਹੋ, ਇਹ ਪੂਰੀ ਭੀੜ ਪੈ ਗਈ ਜਾਂ ਕੰਮ ਪਕੌੜੇ ਪਕੌੜੀ ਯਾਰੇ ਬਾਬਾ, ਪਕੌੜੇ ਵੀ। ਇਹ ਚ ਕੀ ਪਾਉਣਾ? ਠੰਡਾ ਪਕੌੜੇ ਲਿਆਓ, ਫੜਾ ਦੋ। ਕੰਮ ਪਕੌੜੇ ਪਕੌੜੀ ਜੇ। ਕਿਉਂ ਵਿੱਕੇ? ਜੂਨ ਜੂਨ ਸੁਧਰੀ ਜੇ। ਕਿਹੜੀ ਪੀਣੀ ਵਿਕਿਆ ਹੁੰਦਾ ਹੋਊਗਾ ਵਿਕਾ ਦੇ ਰੰਗ ਵਰਗੀ ਮਰੀ ਜਾਂਦੇ। ਕਿਉਂ ਵੀਰ? ਬਚਾ ਲਿਓ। ਮੈਂ ਕਿਹਾ ਪੂਰਾ ਝੂਰਾ ਹੈਗਾ, ਤੂੰ ਪਾ ਦੋ, ਕੜੀ ਪਾਓ, ਕੜੀ ਚ ਪਾਉਣਾ। ਕਿਉਂ ਵਿੱਕੇ? ਵਿੱਕਾ ਛੱਡੂ ਪਰ ਵਿੱਕਾ ਕਦੀ ਛੱਡਣਾ। ਇਹ ਕੜੀ ਆਪਾਂ ਹੀ ਖਾਣੀ ਆ, ਕੜੀ ਪਕਾੜੇ ਖਾਣੀ ਆ। ਸੋਚਾ ਕਲਾ ਹਾਂ
ਆਪਣਾ ਹੀ ਮੀਤ।
ਹਾਂ, ਤੁਸੀਂ ਬਣਾਉਣਾ ਵਲੋਗ, ਮੈਂ ਇੱਕ ਬਣਾਉਂਦਾ ਮਾੜਾ ਜਾਈ ਮੈਨੂੰ ਕਹਿੰਦਾ ਸੀ ਉਦੋਂ ਮੈਂ ਤਾਂ ਵੀ ਕਿ ਦੇਰ ਆਇਆ, ਕਹਿੰਦਾ ਇੱਕ ਦਿਨ ਜੋ ਮਾੜਾ ਉਹ ਗੱਲ ਅੱਜ।
ਆਈ ਗੱਲ।
ਆਲੂ ਵਾਲੇ ਲਿਆਉਣਾ।
ਲਓ ਵੀ ਮਿੱਤਰੋ, ਆਪਾਂ ਚੱਲੇ ਖਾ ਪੀ ਕੇ। ਕੋਚ ਸਾਹਿਬ ਨਹੀਂ ਦਾ ਟਰੈਕਟਰ ਮੋੜਨ, ਭੀੜ ਬਹੁਤ ਜ਼ਿਆਦੀ। ਝੋਟਾ ਕਿਹੜਾ ਸੌਖਾ ਮੁੜਦਾ।
ਉਹ ਕਾਲਾ ਝੂਠ ਹੀ ਮਾਰੀ ਜਾਂਦੇ ਆ।
ਮੋਟਰਸਾਈਕਲ ਤੇ ਪਿਆ ਇਹ।
ਮੋਟਰਸਾਈਕਲ ਦੇ ਕਿਹੜੇ ਦੇ ਫੜ ਕੇ ਰੱਖਦਾ ਨਾ ਮਾ ਮੇਰਾ ਪਰਨਾ ਪਿਆ ਸੀ, ਨਹੀਂ ਇੱਕੋ ਹੀ ਪਿਆ ਸ਼ੀਟ ਤੇ।
ਉਹ ਭੈ ਤੁਰਨਾ ਕਰੇ ਦੱਸ।
ਝੂਠ ਹੀ ਵਾਈ ਆਉਂਦਾ ਹੁੰਦਾ ਵਿੱਕਾ ਵਾ।
ਆ ਝੂਠ ਜ਼ਿਆਦਾ ਜ਼ਿਆਦਾ ਹੀ ਆ, ਬੇਹਿਸਾਬ
ਇਸੇ ਕਰਕੇ ਛਿੱਤਰ ਖਾਣੇ ਮੈਂ ਦੱਸਾਂ।
ਉਹ ਮਰਨਾ ਤੇ ਮੇਰੇ ਤੋਂ ਬੀਜ ਹੈਗਾ ਵਿੰਗਿਆ ਜਿਹਾ।
ਬੇਹਿਸਾਬੋਂ ਹੀ ਜ਼ਿਆਦਾ, ਬੇਹਿਸਾਬੋਂ ਹੀ ਜ਼ਿਆਦਾ ਵਿੱਕੇ।
ਦੇ ਪਿਆ ਦੇ ਪਿਆ ਮੈਂ
ਡਿੱਗ ਪਿਆ ਡਿੱਗ ਗਿਆ ਤਾਂ ਸਿੱਖੀ ਆ ਗੁਰੂਆ, ਉਹਨਾਂ ਕਹਿਣਾ ਹਿੱਲੇ ਆ ਇਹ। ਵੀਡੀਓ ਵਾਡੀਓ ਬਣਾ ਲਈਏ। ਹੈਂ, ਕੀ ਕਹਿੰਦਾ
ਅੱਧੀ ਬਣਾਈ ਚੰਗਾ ਬਣਾਉਣਾ ਵਾਲੇ ਮੋਰ ਕੇ ਫੜ ਕੇ
ਆ ਗੁਰੂਆ, ਕਿਹੋ ਜਿਹੀਆਂ ਗੱਲਾਂ ਕਰਦਾ,
ਓਏ ਮੇਰੀ ਖਾਤਾ ਦਿੱਤੀ
ਮੈਂ ਗੁੱਸਾ ਕਰ ਲੈਣਾ ਹੀ।
ਮੇਰਾ ਭਰਾ ਯਾਰ।
ਇੱਕ ਰੀਲ ਬਣਾ ਲਈ, ਮੁੜ ਕੇ ਮਹੀਨਾ ਇੱਕ ਉਹ ਚੱਲਦੀ ਆ।
ਗੁਰਾ ਦਿਹਾੜੀ ਦੋ ਦੋ ਪਾਉਂਦਾ ਉਹ ਹੀ ਕੱਟ ਕੱਟ ਕੇ।
ਆ ਉਹ ਇੰਸਟਾ ਨੂੰ ਵਕਤ ਪਾਇਆ ਹੁੰਦਾ ਉਹ ਵੀ ਸੋਚਦਾ ਕੀ ਕਰਦਾ।
ਕੀ ਆਖਣਾ, ਕਿਹੜਾ ਗਾਣਾ ਲਾਉਣਾ?
ਨਾ ਉਹਨਾਂ ਨੇ ਜਿਹੜੇ ਕੁੜੀ ਜਾਂਦੀ ਹੁੰਦੀ ਆ ਇਹ ਨਿਆਣ ਨਸ਼ੇ ਜਮਾ ਤਿੱਖਿਆਂ ਦੇ ਰੰਗ ਪੱਕਾ ਮਰ ਜਾਣੇ ਦਾ।
ਆਏ ਇੱਥੇ ਰੱਖ। ਇਹ ਕਿੰਨੇ ਦਿਨਾਂ ਤੱਕ ਰੀਲ ਪਊਗੀ?
ਇਹ ਇੱਕੋ ਹੀ ਪੈਣੀ, ਇੱਕੋ ਹੀ, ਇੱਕੋ ਹੀ ਪੈਣੀ ਬਸ ਇਹੋ ਹੀ
ਹੈ ਉਹ ਕਿੰਨੇ ਦਿਨਾਂ ਤੱਕ ਗੋਲਾ ਏ?
ਭੜ ਕੇ ਪਾ ਲੈਣੀ ਨੇ।
ਆਈ ਗੱਲ ਇਹਨੇ।
ਉਹ ਕਿਸੇ ਕੰਮ ਨਾਲ ਕਮਰਾ ਮਾੜੇ।
ਅੱਛਾ
ਕਿਉਂ ਤੇਰੀ ਸ਼ਕਲ ਹੀ ਓਦਾਂ ਨਹੀਂ, ਮੈਂ ਕੀ ਕਰਦਾ, ਉਹਦੀ ਨੀ ਮਾੜੀ ਬਣ ਗਈ ਤੇ ਸਾਹਿਬ ਦੀ ਨੀ ਮਾੜੀ ਬਣ ਗਈ, ਤੇਰੀ ਮਾੜੀ ਬਣੀ ਆ।
ਤੇਰੀ ਨਹੀਂ, ਤੇਰੀ ਸ਼ਕਲ ਭੈੜੀ ਆ, ਤੇਰੀ ਕਿੱਦਾਂ ਤੇਰੀ ਕਿੱਦਾਂ ਵਧੀਆ ਬਣ ਗਈ? ਮੇਰੀ ਮਾੜੀ ਬਣੀ ਆ ਵੀ ਆ।
ਲੜ ਪਏ
ਐਨਕਾਂ ਤੇਰੀਆਂ ਪੂਰੀਆਂ ਦਸਾਂ ਵਾਲੀਆਂ ਮੈਂ ਬ੍ਰਾਂਡਾਂ ਦੀਆਂ ਬਣਾਤੀਆਂ। ਨਹੀਂ ਨਹੀਂ ਮੇਰਾ
ਅੱਧਾ ਹੀ
ਪਖੰਡ ਕਰਨ ਦਿਆ ਇੱਧਰ ਆ।
ਨਹੀਂ ਭੁੱਖ ਨਹੀਂ ਹੈਗੀ, ਉਹ ਮੈਨੂੰ ਨਿਕਲੀ ਨਹੀਂ ਭੁੱਖ ਹੈਗੀ।
ਕੈਮਰੇ ਗਾੜੀ ਕਰਨ ਦੇ ਜੀ। ਇਹ ਬੰਦ ਹੋ ਗਿਆ, ਤੁਸੀਂ ਤੁਰ ਪੈਣਾ ਜੀ।
ਇਹਨੂੰ ਇਹ ਮੈਂ ਬੈਕ ਵੀਡੀਓ ਬਣਾਉਂਗਾ ਤੇ ਕਹਿੰਦੇ
ਅੱਛਾ
ਹਾਂ, ਵੀਡੀਓ ਬਣਾ ਲਓ ਤੁਸੀਂ, ਤੁਸੀਂ ਸੇਵਾ ਤਿੰਨ ਟਾਈਮ ਦੀ ਸੇਵਾ ਕੀਤੀ ਆ। ਮੈਂ ਮੈਂ ਮੈਂ
ਨਗਾ ਨਗਾ ਪਾਣੀ ਨਾਲ ਨਗਾ ਹੋਣੇ, ਇਹ ਪਾਣੀ ਇਧਰੋਂ ਅਸੀਂ ਆ ਗਏ ਤੇ ਉਧਰੋਂ ਡੈਡ ਚੱਲੇ ਆ ਮਕਈ ਕੇਰਨ ਜਾਪਦੀ ਕੇ। ਚੱਲ ਬਿਕਰੀ
ਉਹ ਇਹਦੀ ਘਰ ਵਾਲੀ ਮਾਮਾ ਆਉਂਦੀ ਆ।
ਹੈਂ
ਉਹ ਯਾਰ
ਆ ਗਿਆ ਹੀ ਟਾਈਮ ਨਾਲ।
ਆਵੇਗਾ ਨਹੀਂ?
ਮੈਂ ਮੈਂ ਟਾਈਮ ਲਾਉਣੇ ਆ।
ਆ ਗਏ ਡੂਢ ਕਿਲੋ ਪਕੌੜਾ। ਚੱਕ ਮਕਈ ਭਰੀ ਆ ਕੱਲ ਹੀ। ਦਰਸ਼ਨ ਦੇ ਖਾ ਕੇ ਲੰਗਰ ਤੇ ਹੁਣ ਆ ਗਏ ਆਪਦੇ ਟਾਈਮ ਤੇ ਆਪਦੇ ਘਰੇ। ਤੇ ਨਹੀਂ ਮੈਂ ਨਾ ਇੱਕ ਚੀਜ਼ ਦਾ ਹਿਸਾਬ ਲਾਇਆ ਜੇ, ਆਮ ਹੀ ਘਰਾਂ 'ਚ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਆ, ਤੂੰ ਮਾਂ ਦੇ ਮਗਰ ਲੱਗਦਾ ਫਲਾਣਾ ਢਮਕਾਣਾ। ਮੈਂ ਇਹ ਚੀਜ਼ ਚਾਹੁੰਦਾ ਵੀ ਜਿਹੜੀ ਮਾਂ ਹੈ ਆਪਣੀ, ਆਪ ਗਿੱਲੇ ਥਾਂ 'ਤੇ ਪੈ ਗਏ, ਆਪਾਂ ਨੂੰ ਸੁੱਕੇ ਥਾਂ 'ਤੇ ਸਾਨੂੰ ਪਾਉਂਦੀ ਰਹੀ ਆ ਪਾਉਂਦੀ ਰਹੀ ਆ ਹੈ ਨਾ। ਸਾਡੀਆਂ ਸਾਡੀਆਂ ਲੈਟਰਿੰਗਾਂ ਉਹ ਸਾਫ਼ ਕਰਦੀ ਰਹੀ ਆ। ਅਸੀਂ ਮਾਂ ਦੇ ਮਗਰ ਨਾ ਲੱਗੀਏ ਅਤੇ ਤੁਹਾਡੇ ਵਰਗਿਆਂ ਦੇ ਮਗਰ ਲੱਗੀਏ ਹੈਂ। ਅਤੇ ਜੇ ਕੁਝ ਸਮਾਂ ਪਾ ਕੇ ਉਹ ਬੰਦੇ ਮੁੜ ਕੇ ਆਪਦੀ ਜਨਾਨੀ ਦੇ ਮਗਰ ਲੱਗ ਕੇ ਕਹਿਣ ਵੀ, ਤਾਂ ਕਰਕੇ ਵੀ ਕਦੀ ਮੂੰਹ 'ਚੋਂ ਪਹਿਲੋਂ ਉਹੋ ਜਿਹੀ ਗੱਲ ਨਾ ਕਰੋ ਵੀ ਮੁੜ ਕੇ ਆਪ ਤੁਹਾਨੂੰ ਹਰਜਾਨਾ ਭਰਨਾ ਪਵੇ।
ਬਾਕੀ ਜਿਹੜੀ ਮਾਂ ਆ ਨਾ, ਮਾਂ ਦਾ ਦੇਣਾ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ ਅਸੀਂ, ਠੀਕ ਆ। ਜਿਹੜੀ ਮਾਂ ਨੇ ਵੱਡਾ ਕੀਤਾ ਆ, ਨੌ ਮਹੀਨੇ ਪੇਟ 'ਚ ਰੱਖਿਆ ਆ, ਇੰਨੀਆਂ ਤਕਲੀਫਾਂ ਝੱਲੀਆਂ ਆ, ਅਸੀਂ ਉਹਦੇ ਮਗਰ ਨਾ ਲੱਗੀਏ ਤੇ ਕਿਹਦੇ ਮਗਰ ਲੱਗੀਏ? ਅਤੇ ਅੱਜ ਤੱਕ ਵੱਡੇ ਹੋਣ ਤੱਕ ਫਿਰ ਵੀ ਮਗਰ ਪੁੱਛਦੀ ਵੀ ਰੋਟੀ ਖਾਣੀ ਆ ਜਾਂ ਭੁੱਖ ਨਹੀਂ ਲੱਗੀ ਜਾਂ ਭੁੱਖਾ ਨਾ ਰਹਿ ਜਾਈਂ ਜਾਂ ਫਿਕਰ ਕਰਦੀ। ਤੁਹਾਡੇ ਵਰਗੇ ਕਦੀ ਫੋਨ ਲਾ ਕੇ ਵੀ ਨਹੀਂ ਪੁੱਛਦੇ ਵੀ ਹਾਂ ਠੀਕ ਆ ਜਾਂ ਕੀ ਹਿਸਾਬ ਕਿਤਾਬ ਆ। ਇਹ ਕਰਕੇ ਰੱਬ ਤੋਂ ਡਰੋ, ਕਿਸੇ ਨੂੰ ਮੂੰਹ 'ਚੋਂ ਮਾੜਾ ਸ਼ਬਦ ਨਾ ਕੱਢੋ ਵੀ ਮੁੜ ਕੇ ਵੀ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ, ਤੇ ਨਹੀਂ। ਬਾਕੀ ਇਹ ਗੱਲ ਮੇਰੇ ਭਰਾ ਦੱਸਿਓ ਜ਼ਰੂਰ ਸਹੀ ਆ ਜਾਂ ਗਲਤ। ਸਗਾ ਸੁਗਾ ਕੋਈ ਨਹੀਂ ਹੈਗਾ, ਜੇ ਯਕੀਨ ਕਰਨਾ ਨਾ ਆਪਦੇ ਮਾਂ ਪਿਓ 'ਤੇ ਕਰੋ। ਜੇ ਆਖੀਏ ਵੀ ਸਗੇ 'ਤੇ ਅਸੀਂ ਯਕੀਨ ਕਰੀਏ, ਸਗੇ ਹੀ ਜ਼ਿਆਦਾ ਛੁਰੀ ਮਾਰਦੇ, ਜਾਂ ਇੱਕ ਅੱਧਾ ਕੋਈ ਸੱਜਣ ਮਿੱਤਰ ਚਾਹੀਦਾ ਹੈਗਾ ਆ, ਉਹ 'ਤੇ ਯਕੀਨ ਕਰ ਲਓ। ਜਿੱਦਾਂ ਕੋਈ ਕਹਿ ਨਹੀਂ ਹੁੰਦੇ ਵੀ ਤੂੰ ਤਾਂ ਆਪਣਾ ਆ, ਵੀ ਤੇਰੇ ਲਈ ਇੰਨੇ ਦੀ ਚੀਜ਼ ਆ। ਸਾਡਾ ਕੋਈ ਰਿਸ਼ਤੇਦਾਰ ਉਹ ਮੈਨੂੰ ਦੱਸਣ ਦਿਆ ਵੀ ਤੂੰ ਆਪਣਾ, ਤੇਰੇ ਲਈ ਇੰਨੇ ਦੀ ਚੀਜ਼ ਆ, ਬਾਹਰ ਵਾਲਿਆਂ ਲਈ ਇੰਨੇ ਦੀ। ਜਿਹੜੇ ਆਪਣੇ ਨੂੰ ਜ਼ਿਆਦਾ ਆਪਣੀ ਛੁਰੀ ਛੁਰੀ ਮਾਰਦੇ ਆ, ਜ਼ਿਆਦਾ ਮਹਿੰਗਾ ਦੱਸਦੇ ਆ। ਤਾਂ ਕਰਕੇ ਵੀ ਆਪਣਿਆਂ ਤੋਂ ਬਚੋ, ਆਪਦਾ ਕੰਮ ਕਰੋ, ਆਪਦੀ ਮਿਹਨਤ ਕਰੋ। ਇਹ ਨਹੀਂ ਆ ਵੀ ਲੋਕਾਂ ਨੂੰ ਵੀ ਸੱਜਣਤਾਈ ਆ ਜਾਂ ਕੁਛ ਵੀ ਆ, ਉਹ 'ਚ ਜ਼ਿਆਦਾ ਆਪਾਂ ਰਗੜੇ ਜਾਂਦੇ। ਜਿਹੜੀ ਪੱਗ ਆ ਨਾ, ਇਹਦੇ ਨਾਲ ਬੜੀ ਸਰਦਾਰੀ, ਬੜੀ ਇੱਜ਼ਤ ਆ। ਚਲੋ ਹੁਣ ਮਾੜੇ ਕੰਮਾਂ 'ਚ ਆਪਾਂ ਨੇ ਮਾੜੇ ਬੰਦੇ ਪੈ ਗਏ ਆ, ਪੱਗ ਵਾਲੇ ਦੀ ਹਜੇ ਵੀ ਬੜੀ ਇੱਜ਼ਤ ਕਰਦੇ ਆ ਵੀ ਜਿਹਨੇ ਪੱਗ ਬੰਨ੍ਹੀ ਹੋਵੇ। ਕਈ ਤਾਂ ਕੁੜੀਆਂ ਦੇ ਮਗਰ ਲੱਗ ਕੇ ਵਾਲ ਕਟਾ ਦਿੰਦੇ ਆ ਵੀ ਸਾਡੀ ਨਾਲ ਦੀਆਂ ਦੀ ਤੂੰ ਵਾਲ ਕਟਾ, ਫਲਾਣਾ ਢਮਕਾਣਾ। ਕੁੜੀਆਂ ਵੀ ਥੋੜ੍ਹਾ ਜਿਹਾ ਸ਼ਰਮ ਨੂੰ ਹੱਥ ਮਾਰਨ, ਜੇ ਤੁਹਾਡੇ ਪਿਓ ਨੇ ਦਾੜ੍ਹੀ ਰੱਖੀ ਆ, ਪੱਗ ਬੰਨ੍ਹਦਾ ਆ, ਅਤੇ ਜੇ ਤੁਹਾਡਾ ਘਰ ਵਾਲਾ ਇੱਦਾਂ ਪੱਗ ਵਾਲਾ ਮਿਲ ਜੇ ਤੁਹਾਨੂੰ ਤਾਂ ਕੀ ਆਖਰ ਆ ਚੱਲੀ। ਤਾਂ ਕਰਕੇ ਗੁਰੂਆ ਜਿਹੜੀ ਪੱਗ ਆ ਨਾ ਸਿੱਖੀ, ਬੜੀ ਔਖੀ ਮਿਲੀ ਜੀ, ਕਿੰਨੀਆਂ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਅੱਜ ਦੇ ਸਮੇਂ ਅੱਜ ਦੇ ਸਮੇਂ ਜਿਹੜੇ ਕੋਈ ਕਿਸੇ ਲਈ ਬੁਰਾ ਨਹੀਂ ਬਣਦਾ, ਅਤੇ ਆਪਣੇ ਜਿਹੜੇ ਗੁਰੂ ਸੀ ਉਹਨਾਂ ਨੇ ਆਪਣੇ ਸੀਸ ਹੀ ਲੁਹਾਤੇ, ਉਹ ਵੀ ਇੱਕ ਦਸਤਾਰ ਕਰਕੇ। ਅਤੇ ਆਪਾਂ ਅੱਜ ਜੇ ਵਾਲ ਰੱਖੀਏ, ਕਹਿ ਦਿੰਦੇ ਕਈ ਵੀ ਦਾੜ੍ਹੀ ਰੱਖ ਲਈਏ, ਗਰਮੀ ਲੱਗ ਰਹੀ, ਫਲਾਣਾ ਢਮਕਾਣਾ। ਉਹ ਵੀ ਗੁਰੂ ਹੈਗੇ ਵੀ ਜਿਹੜੇ ਆਪ ਸਿੱਖੀ ਬਦਲੇ ਤੱਤੀਆਂ ਤਵੀਆਂ 'ਤੇ ਬਹਿ ਗਏ, ਨਿੱਕੇ ਨਿੱਕੇ ਸਾਹਿਬਜ਼ਾਦੇ ਹੈ ਨਾ ਨੀਹਾਂ 'ਚ ਚਿਣ ਤੇ, ਉਹ ਵੀ ਆਪਣੀ ਇੱਕ ਪੱਗ ਕਰਕੇ। ਮੇਰੇ ਭਰਾ ਪੱਗ ਦੀ ਕਦਰ ਕਰੋ, ਪੱਗ ਬੰਨ੍ਹਿਆ ਕਰੋ, ਸਿੱਖੀ ਸਰੂਪ ਵੱਲ ਜੁੜੋ, ਪਾਠ ਕਰੋ, ਤੇ ਨਹੀਂ। ਆ ਗਿਆ ਗੁਰੂਆ, ਬੜੀ ਸ਼ੋਅ ਮਾਰੀ।
ਮੈਂ ਘਰੇ ਵਿਹਲੇ ਐ ਕਰਨਾ ਕੀ ਹੈ।
ਇਹਦਾ ਲੀੜੇ ਲੱਥੇ ਤੇ ਆ ਵੀ ਗਿਆ। ਜੂੜੀ ਜੂੜੀ ਓ
ਲਾ ਤੂੰ ਧਿਆਨ ਕਰਾ ਲਾ ਦੋ ਮਿੰਟ ਅੱਖਾਂ ਨੂੰ ਸਾਹ ਦਵਾ ਬਸ।
ਆਏ ਆਏ, ਮੰਨ ਲਈ ਮੰਨ ਲਈ।
ਸ਼ੁਕਰ ਹੈ ਗੁਰੂ ਬਾਬਾ ਐਨਕ ਲਾਈ।
ਗੁਰੂਆ ਐਨਕਾਂ ਲਾਇਆ ਕਿੱਦਾਂ ਦੀਆਂ?
ਨਾਲੇ ਵੇਖੇ ਤੂੰ ਲਾ ਕਿੱਦਾਂ ਲੱਗਦਾ।
ਉਹ ਮੈਂ ਸਿਰ ਪੱਟ ਆਪਣਾ ਇਹ ਇਹ ਨਾ ਲੱਗੇ ਕਿਸੇ ਨੂੰ ਕਿਤੇ ਗਿਆ।
ਵੇ ਨਹੀਂ ਪੜਦਾ।
ਲਾ ਸਹੀ।
ਸ਼ੀਸ਼ੇ ਨਾਲ ਬੜੀ ਰੋਲਾ ਪੜਾਕੂ ਜਿਹਾ ਜਾ।
ਕਿੰਨੇ ਦੀਆਂ ਆਈਆਂ ਇਹ?
ਨਾਤਾ ਨਾ ਮੂੰਹ ਤੇ ਨਾ ਲਿਆ। ਵਾਕਿਆ ਵੀ ਕਿਆ ਬੜਾ ਸੋਹਣਾ ਲੱਗਦਾ।
ਵਾਕਿਆ ਹੀ ਉਹ ਐਨੂੰ ਕਰ
ਜੱਜ ਦੀਆਂ ਗੁਰੂਆ।
ਉਹ ਵੈਸੇ ਮੇਰਾ ਸਿਰ ਪੀੜ ਹੋਣ ਲੱਗ ਪਿਆ ਗੁਰੂਆ।
ਗਾ ਗੁਰੂਆ, ਵਾਕਿਆ ਝੋਲਾ ਆ ਬੜਾ, ਮਨ ਖੁਸ਼ ਕਰਦਾ ਏ ਮੇਰਾ ਅੱਜ ਓਏ।
ਆ ਵੀਡੀਓ ਬਣਾ ਕੇ
ਵੀਡੀਓ ਬਣਾ ਕੇ ਬਣਾਈ ਥੋੜੀ ਆ ਪਰ ਬਣਾਈ ਪੂਰੀ ਓਕੇ ਦੀ ਮਾਹੌਲ ਹੀ ਲੱਗ ਗਿਆ ਤੁੱਕਾ ਤੁਹਾਡਾ। ਤੁਹਾਡੇ ਬਣ ਗਏ ਨੰਬਰ ਅੱਜ। ਛੱਡ ਦੋ ਫੋਨ।
ਆ ਮੈਂ ਲੰਮੀ ਜੀ ਕਰਨ ਡਿਆ।
ਉਹ ਗੁਰੂਆ ਕੁਲਚੇ ਤਾਂ ਫਿਰ ਖਾ ਲਗੇ। ਲਓ ਵੀ ਜਟੋ, ਕੰਮ ਧੰਦਾ ਕਰਕੇ ਹੋ ਗਏ ਜੇ ਵਿਹਲੇ। ਹੁਣ ਇੱਕ ਵਾਰ ਮੂੰਹ ਹੱਥ ਧੋ ਗਏ, ਛਕੀਏ ਪ੍ਰਸ਼ਾਦਾ ਪਾਣੀ। ਤੇ ਦੂਜੀ ਗੱਲ, ਕਈ ਭਰਾਵਾਂ ਦੇ ਹੁਣ ਇਹ ਚੀਜ਼ ਤੇ ਬੜੇ ਮੈਸੇਜ ਆਉਂਦੇ ਆ ਵੀ ਤੁਸੀਂ ਜਿਹੜਾ ਵਲੌਗ ਹੁਣ ਗਾਵਾਂ ਤੇ ਨਹੀਂ ਪਾਉਂਦੇ, ਫਾਰਮ ਨਹੀਂ ਵਿਖਾਉਂਦੇ। ਪਹਿਲੀ ਗੱਲ, ਫਾਰਮ ਸ਼ਾਹ ਜੀ ਮੈਂ ਤਾਂ ਨਹੀਂ ਵਿਖਾਉਂਦਾ, ਇੱਕ ਚੱਲਣ ਦੀ ਬਿਮਾਰੀ ਹਨਾ। ਜਿਹੜਾ ਵੀ ਕੋਈ ਭਰਾ ਆਉਂਦਾ ਹੈ ਉਹਦਾ ਫਰਜ਼ ਤਾਂ ਹੈਗਾ ਨਾ ਬੂਹੇ ਗਾੜੀ ਖਲੋਵਾਂ। ਅੱਜ ਵੀਰ ਆਏ ਸੀ ਜੀਓ ਵਾਲੇ ਬਾਰੇ ਕਿਹੜੇ ਪਿੰਡ ਤੋਂ, ਉਹ ਬੂਹੇ ਗਾੜੀ ਖਲੋਤੇ ਰਹੇ, ਹਾਰਨ ਮਾਰੇ ਹਨਾ, ਖਲੋਤੇ ਰਹੇ ਵਧੀਆ। ਕਈ ਆਉਂਦੇ ਆ ਵੀ ਖਲੋਂਦੇ ਕਿੱਥੇ ਆ? ਜਿੱਥੇ ਫਾਰਮ ਆ, ਫਾਰਮ ਦੇ ਅੰਦਰ ਆਣ ਕੇ। ਹੁਣ ਦੱਸੋ ਵੀ ਇਹ 'ਚ ਨਾ ਬੰਦਾ ਕਿਸੇ ਨੂੰ ਕੁਛ ਕਹਿਣ ਜੋਗਾ ਮਾੜੀ ਚੰਗੀ, ਨਾ ਲੜਨ ਜੋਗਾ, ਘਰੇ ਆਏ ਆ। ਤਾਂ ਕਰਕੇ ਵੀ ਆਪਾਂ ਫਾਰਮ ਦੀਆਂ ਵੀਡੀਓ ਪਾਉਣੀਆਂ ਬੰਦ ਹੀ ਕਰਤੀਆਂ ਵੀ ਕੋਈ ਨਹੀਂ, ਜਿਹੜੇ ਵੀਰ ਭਰਾ ਨੇ ਕੋਈ ਪੁੱਛਣਾ ਹੈ ਉਹ ਮੈਸੇਜ ਕਰ ਲੇ ਜਾਂ ਕਨੈਕਟ ਕਰ ਲੇ, ਉਹਨੂੰ ਆਪਾਂ ਦੱਸਾਂਗੇ। ਇਹ ਚੀਜ਼ ਕਰਕੇ ਆਪਾਂ ਫਾਰਮ ਦੀਆਂ ਵੀਡੀਓ ਪਾਉਣੀਆਂ ਬੰਦ ਕਰਤੀਆਂ। ਬਾਕੀ ਕਈ ਵਾਰ ਇਹ ਚੀਜ਼ ਹੋ ਜਾਂਦੀ ਆ ਵੀ ਆਪਾਂ ਕਰਨਾ ਕੁਛ ਚੰਗਾ ਚਾਹੁੰਦੇ ਹਾਂ, ਉਹ ਮਾੜਾ ਜਾਂਦਾ। ਬਾਕੀ ਚਲੋ ਕੋਈ ਨਹੀਂ, ਪਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਚਲੋ ਮੇਰੇ ਭਰਾ, ਇੰਨੇ ਨਾਲ ਕਰਦੇ ਹਾਂ ਵਲੌਗ ਦੀ ਸਮਾਪਤੀ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਭਰਾ। ਧੰਨਵਾਦ।